ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਇੱਕ ਬਹੁਤ ਵੱਡੀ ਤਰਾਸਦੀ ਜਿਹੜੀ ਹੜ੍ਹਾਂ ਕਾਰਨ ਉਤਪੰਨ ਹੋਈ ਆ, ਉਸ ਦੌਰ ਤੋਂ ਨਿਕਲ ਰਿਹਾ। ਭਾਵੇਂ ਅੱਜ ਪਾਣੀ ਥੱਲੇ ਚਲੇ ਗਿਆ ਔਰ ਉਸ ਤੋਂ ਬਾਅਦ ਹਰ ਵਰਗ ਸਮਾਜ ਦਾ ਇਸ ਪ੍ਰਕੋਪੀ ਤੋਂ ਪ੍ਰਭਾਵਿਤ ਆ, ਔਰ ਜਿੱਥੇ ਪੰਜਾਬ ਦੇ ਵਿੱਚ ਪੰਜਾਬੀਅਤ ਜਾਗੀ ਆ, ਇਨਸਾਨੀਅਤ ਜਾਗੀ ਆ, ਔਰ ਅੱਜ ਪੰਜਾਬ ਦਾ ਹਰ ਵਰਗ ਇੱਕ ਦੂਸਰੇ ਦੀ ਮਦਦ ਲਈ ਤਨਦੇਹੀ ਦੇ ਨਾਲ ਇਹਨਾਂ ਹਾਲਾਤਾਂ ਦੇ ਵਿੱਚ ਲੱਗਾ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸੰਵੇਦਨਸ਼ੀਲ ਨੇ ਅੱਜ ਦੇ ਇਸ ਮਾਹੌਲ ਬਾਰੇ, ਔਰ ਲਗਾਤਾਰ ਜਦੋਂ ਤੋਂ ਹੜ੍ਹ ਆਏ ਨੇ ਉਹ ਹਮੇਸ਼ਾ ਹੀ ਬਹੁਤ ਮਜ਼ਬੂਤੀ ਦੇ ਨਾਲ ਉਪਰਾਲੇ ਕਰਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਲਈ ਕਦਮ ਚੁੱਕ ਰਹੇ ਨੇ। ਬਹੁਤ ਵੱਡੇ ਕਦਮ ਜਿਹੜੇ ਉਹਨਾਂ ਨੇ ਫਸਲਾਂ ਲਈ, ਪਸ਼ੂਆਂ ਲਈ, ਘਰਾਂ ਲਈ ਔਰ ਬਾਕੀ ਚੀਜ਼ਾਂ ਲਈ ਚੁੱਕੇ ਨੇ, ਉੱਥੇ ਪੰਜਾਬ ਦੇ ਲੋਕਾਂ ਨੂੰ ਸਿਹਤ ਯਾਫਤਾ ਰੱਖਣ ਵਾਸਤੇ ਕਈ ਕਦਮ ਚੁੱਕੇ ਗਏ ਨੇ ਔਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਸਰਕਾਰ ਵੱਲੋਂ ਮੈਡੀਕਲ ਕੈਂਪ ਜਿਹੜੇ ਨੇ ਲਾਏ ਜਾ ਰਹੇ ਨੇ ਔਰ ਲਗਾਤਾਰ ਲੋਕਾਂ ਨੂੰ ਫ੍ਰੀ ਦਵਾਈਆਂ ਔਰ ਉਹਨਾਂ ਦਾ ਚੈੱਕਅਪ ਜਿਹੜਾ ਹੋ ਰਿਹਾ, ਤਾਂ ਕਿ ਪੰਜਾਬ ਦੇ ਲੋਕ ਕਿਸੇ ਵੀ ਬਿਮਾਰੀ ਦਾ ਹਿੱਸਾ ਨਾ ਬਣ ਸਕਣ। ਅੱਜ ਉੱਥੇ ਹੀ ਜਿਹੜੀ ਪੰਜਾਬ ਦੇ ਨਾਲ ਆਲਰੇਡੀ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਕੰਮ ਕਰ ਰਹੀ ਆ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਨਾਲ, ਔਰ ਜਿਨ੍ਹਾਂ ਦਾ ਸੈਂਟਰ ਡਾਇਗਨੋਸਟਿਕ ਸੈਂਟਰ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਕਮਿਊਨਿਟੀ ਹੈਲਥ ਸੈਂਟਰਸ ਦੇ ਵਿੱਚ ਆਲਰੇਡੀ ਐਸਟੈਬਲਿਸ਼ਡ ਆ, ਔਰ ਉਹਨਾਂ ਦੇ ਨੁਮਾਇੰਦੇ ਅੱਜ ਮੇਰੇ ਨਾਲ ਬੈਠੇ ਨੇ, ਸਰਦਾਰ ਸੁਖਜਿੰਦਰ ਸਿੰਘ ਮੈਨੇਜਰ ਨੇ, ਰਾਹੁਲ ਜੀ ਜਿਹੜੇ ਇੰਚਾਰਜ ਨੇ, ਔਰ ਮੇਰੀ ਹੁਣੇ ਹੀ ਟੈਲੀਫੋਨਿਕਲੀ ਗੱਲ ਹੋਈ ਆ ਨਾਜਵੀਰ ਸਿੰਘ ਜੀ ਔਰ ਰਜੀਵ ਜੀ ਨਾਲ, ਜਿਹੜੇ ਸਾਡੇ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਦੇ ਆਪਰੇਸ਼ਨਲ ਹੈੱਡ ਨੇ। ਉਹਨਾਂ ਨੇ ਵੀ ਫੈਸਲਾ ਕੀਤਾ ਕਿ ਪੰਜਾਬ ਸਰਕਾਰ ਦੇ ਨਾਲ ਐਗਰੀਮੈਂਟ ਕਰਕੇ ਮਿਲ ਕੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਪੰਜਾਬ ਦੇ ਲੋਕਾਂ ਲਈ ਔਰ ਜਿਹੜੇ ਪ੍ਰਭਾਵਿਤ ਏਰੀਆਜ਼ ਨੇ ਜਾਂ ਪੰਜਾਬ ਦੇ ਜਿਹੜੇ ਅਹ, ਪ੍ਰਭਾਵਿਤ ਲੋਕ ਨੇ, ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਸਾਰਿਆਂ ਵਾਸਤੇ ਅਹ, ਇਹ ਜਿਹੜਾ ਟੈਸਟ ਨੇ ਉਹ ਟੋਟਲ ਫ੍ਰੀ ਕੀਤੇ ਜਾਣਗੇ। ਔਰ ਇਹ ਜਿਹੜੇ ਟੈਸਟ ਨੇ ਪੈਥੋਲੋਜੀ ਦੇ ਹੋਣਗੇ। ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਆਪਣੇ ਆਪ ਦੇ ਵਿੱਚ ਇੱਕ ਐਸੀ ਸੰਸਥਾ ਵਾ ਜਿਹਦਾ ਇੱਕ ਪਿਛੋਕੜ ਵੀ ਵਧੀਆ ਔਰ ਉਹਦੇ ਨਾਲ ਜਿਹੜੇ ਉਹਦੇ ਰਿਜ਼ਲਟਸ ਨੇ ਉਹ ਵੀ ਬਹੁਤ ਚੰਗੇ ਨੇ, ਔਰ ਜਿਹੜੇ ਆਲਰੇਡੀ ਸੈਂਟਰ ਦੇ ਉੱਪਰ ਉਹ ਕੰਮ ਕਰ ਰਹੇ ਨੇ ਉਹ ਵੀ ਬਹੁਤ ਸਬਸਿਡਾਈਜ਼ਡ ਰੇਟ ਦੇ ਉੱਪਰ ਕੰਮ ਕਰ ਰਹੇ ਨੇ। ਪਰ ਅੱਜ ਆਪਣੇ ਪ੍ਰੋਫਿਟ ਨੂੰ ਭੁੱਲ ਕੇ, ਆਪਣੇ ਸਾਰੇ ਖਰਚਿਆਂ ਨੂੰ ਭੁੱਲ ਕੇ ਅੱਜ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਨੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਔਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਨਾਲ ਇਹ ਫੈਸਲਾ ਕੀਤਾ ਕਿ ਪੰਜਾਬ ਦੇ ਹਰ ਵਰਗ ਨੂੰ, ਹਰ ਲੋਕਾਂ ਨੂੰ ਇਹ ਜਿਹੜੀ ਸਹੂਲਤ ਆ ਫ੍ਰੀ ਆਫ ਕਾਸਟ ਜਿਹੜੀ ਆ, ਬਿਲਕੁਲ ਫ੍ਰੀ ਟੈਸਟ ਜਿਹੜੇ ਨੇ ਹੋਣਗੇ। ਸੋ ਮੈਂ ਇਸ ਅਹ, ਤੁਹਾਡੇ ਰਾਹੀਂ ਔਰ ਅੱਜ ਲਾਈਵ ਹੋਣ ਦਾ ਮਕਸਦ ਵੀ ਇਹ ਆ ਔਰ ਖਾਸ ਕਰਕੇ ਮੀਡੀਆ ਰਾਹੀਂ ਵੀ ਮੈਂ ਲੋਕਾਂ ਤੱਕ ਬੇਨਤੀ ਕਰੂੰਗਾ ਕਿ ਤੁਸੀਂ ਕੋਸ਼ਿਸ਼ ਕਰੋ ਕਿ ਜਿੱਥੇ ਜਿੱਥੇ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਹੈਗੇ ਨੇ, ਉਹਨਾਂ ਤੋਂ ਜਾ ਕੇ ਆਪਣੇ ਬਲੱਡ ਟੈਸਟ ਜਿਹੜੇ ਨੇ, ਪੈਥੋਲੋਜੀ ਦੇ ਜਿੰਨੇ ਟੈਸਟ ਨੇ, ਉਹ ਸਾਰੇ ਕਰਾਓ ਔਰ ਉਹ ਸਾਰੇ ਫ੍ਰੀ ਹੋਣਗੇ। ਰਿਜ਼ਲਟਸ ਮੈਂ ਬੇਨਤੀ ਕਰੂੰਗਾ ਸੁਖਜਿੰਦਰ ਜੀ ਨੂੰ, ਰਾਹੁਲ ਜੀ ਨੂੰ ਵੀ ਜਿਹੜੇ ਲੋਕ ਤੁਹਾਡੇ ਕੋਲ ਆਉਣ, ਉਹਨਾਂ ਨੂੰ ਮੁਸ਼ਕਲ ਨਾ ਹੋਵੇ। ਉਹਨਾਂ ਨੂੰ ਤੁਸੀਂ ਆਪ ਅੱਛੀ ਤਰ੍ਹਾਂ ਕੇਟਰ ਕਰੋ, ਉਹਨਾਂ ਦੇ ਸੈਂਪਲਸ ਲੈ ਕੇ ਉਹਨਾਂ ਨੂੰ ਰਿਪੋਰਟਸ ਜਿਹੜੀਆਂ ਨੇ ਦਿਓ, ਤਾਂ ਕਿ ਜੇ ਕੋਈ ਪ੍ਰੋਬਲਮ ਆਵੇ ਤੇ ਉਹਨਾਂ ਟੈਸਟ ਦੇ ਵਿੱਚ ਉਹ ਆ ਕੇ ਠੀਕ ਹੋ ਸਕਣ। ਸੋ ਇਹ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਮੈਂ ਸਮਝਦਾ ਵੀ ਅੱਜ ਜਿੱਥੇ ਬਹੁਤ ਸਾਰੀ ਐਨਜੀਓਜ਼ ਹੋਰ ਕੰਮ ਕਰ ਰਹੀਆਂ ਨੇ, ਪੰਜਾਬ ਦੇ ਹੋਰ ਲੋਕ ਕੰਮ ਕਰ ਰਹੇ ਨੇ, ਅੱਜ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਬਹੁਤ ਵਧੀਆ ਉਪਰਾਲਾ, ਜਿਹਦੇ ਵਿੱਚ ਉਹਨਾਂ ਨੇ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਨੂੰ ਇਸ ਗੱਲ ਲਈ ਅਹ, ਬਣਾਇਆ ਕਿ ਤੁਸੀਂ ਜਿਹੜੇ ਆਪਣੀ ਸੈਂਟਰਸ ਨੇ ਉਹ ਖੋਲ ਦਿਓ ਪੰਜਾਬ ਦੇ ਲੋਕਾਂ ਨੂੰ ਫ੍ਰੀ ਆਫ ਕਾਸਟ, ਤਾਂ ਕਿ ਉੱਥੇ ਲੋਕ ਜਿਹੜੇ ਨੇ ਵੱਧ ਤੋਂ ਵੱਧ ਆ ਕੇ ਟੈਸਟ ਕਰਾ ਸਕਣ। ਔਰ ਗੁਰਦਾਸਪੁਰ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਸਾਡਾ ਪੁਰਾਣਾ ਸਿਵਲ ਹਸਪੀਟਲ ਹੈ, ਉੱਥੇ ਜਿਹੜਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਬਣਿਆ, ਜਿਹਨੂੰ ਆਪਾਂ ਪੁਰਾਣਾ ਸਿਵਲ ਹਸਪੀਟਲ ਕਹਿੰਦੇ ਆ, ਉੱਥੇ ਇਹਨਾਂ ਦਾ ਕਲੈਕਸ਼ਨ ਸੈਂਟਰ ਆ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਇਸ ਤੋਂ ਇਲਾਵਾ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਬੱਬਰੀ ਹੈ, ਉਹਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ। ਔਰ ਜਿੱਥੇ ਜਿੱਥੇ ਵੀ ਪਠਾਨਕੋਟ ਆ ਜਾਂ ਬਟਾਲਾ ਵਾ ਜਾਂ ਅੰਮ੍ਰਿਤਸਰ ਆ, ਇਸ ਰੀਜਨ ਦੇ ਵਿੱਚ ਇਹ ਸਾਰੀ ਥਾਂ ਤੇ ਇਹਨਾਂ ਦੇ ਸੈਂਟਰਸ ਹੈਗੇ ਨੇ। ਇਸ ਤੋਂ ਇਲਾਵਾ ਵੀ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਦੇ ਜਿਹੜੇ ਦੂਸਰੇ ਹਿੱਸੇ ਨੇ, ਉੱਥੇ ਵੀ ਲੋਕ ਜਾ ਕੇ ਆਪਣੇ ਜਿਹੜੇ ਟੈਸਟ ਨੇ ਇੱਥੋਂ ਕਰਾ ਸਕਦੇ ਨੇ। ਸੋ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਜਿਹੜੀ ਫੈਸਿਲਿਟੀ ਆ ਲੋਕਾਂ ਨੂੰ free of cost Krishna Diagnostic Centre ਦੇ ਰਾਹੀਂ ਦੇਣ ਦੀ ਅਹ, ਫੈਸਲਾ ਲਿਆ। ਸੋ ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਏ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਕਰੇ, ਕਿਤੇ ਲੋੜ ਨਾ ਪਵੇ, ਪਰ ਜੇ ਹੁਣ ਲੋੜ ਆ ਗਈ ਆ ਤੇ ਸਰਕਾਰ ਨੇ ਸੁਨਿਸ਼ਚਿਤ ਕੀਤਾ ਕਿ ਤੁਹਾਨੂੰ ਟੈਸਟਾਂ ਦੇ ਕੋਈ ਵੀ ਖਰਚ ਨਾ ਪਵੇ। ਉਹ ਭਾਰ ਸਾਰਾ ਸਰਕਾਰ ਨੇ ਆਪਣੇ ਕੋਲ ਜਾਂ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਨੇ ਆਪਣੇ ਹੱਥ ਵਿੱਚ ਲੈ ਲਿਆ। ਧੰਨਵਾਦ।